ਜੀ ਆਪਾਂ ਖੜ੍ਹੇ ਹਾਂ ਬਠਿੰਡਾ ਰੋਡ 'ਤੇ ਤੇ ਤੁਹਾਨੂੰ ਦਿਖਾ ਰਹੇ ਹਾਂ ਵੀ ਟ੍ਰੈਫਿਕ ਦੀਆਂ ਧੱਜੀਆਂ ਕਿਵੇਂ ਉੱਡਦੀਆਂ। ਤੁਸੀਂ ਦੇਖੀ ਚੱਲਿਓ Video ਦੇ ਵਿੱਚ ਵੀ ਕੋਈ ਵੀ ਬੰਦਾ ਘੱਟ ਸਪੀਡ 'ਤੇ ਨਹੀਂ ਜਾ ਰਿਹਾ ਜੀ, ਚਾਹੇ ਉਹ ਟਰੈਕਟਰ ਵਾਲਾ, ਚਾਹੇ ਕਾਰ ਵਾਲਾ, ਚਾਹੇ ਬਾਈਕ ਵਾਲਾ। ਤੇ ਪਰ ਕੀ ਇਹ ਸਹੀ ਹੈ? ਲੱਖਾਂ ਦੀ ਤਾਦਾਦ 'ਚ ਹਰ ਰੋਜ਼ ਵਹੀਕਲ ਨਵੇਂ ਨਵੇਂ ਨਿਕਲਦੇ ਆ ਤੇ ਨਵੇਂ ਨਵੇਂ ਮੋਟਰਸਾਈਕਲ ਆਉਂਦੇ ਆ, ਪਰ ਕੀ ਸਾਡੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਹੁੰਦੀ ਹੈ? ਜੇ ਹੁੰਦੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿਹੜੇ ਹਾਦਸੇ ਹੁੰਦੇ ਆ ਉਹ ਜ਼ਿਆਦਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਕੇ ਹੀ ਹੁੰਦੇ ਆ। ਮੋਬਾਇਲ ਫੋਨ ਦੀ ਵਰਤੋਂ ਜ਼ਿਆਦਾ ਟਰੈਂਡ ਚੱਲਦਾ ਇਸ ਚੀਜ਼ ਦਾ ਜੀ। Video ਬਣਾਉਣ ਦਾ ਕੋਈ ਜ਼ਿਆਦਾ ਇਹ ਨਹੀਂ ਠੇਸ ਪਹੁੰਚਾਉਣਾ ਕਿਸੇ ਦੇ ਦਿਲ ਨੂੰ ਵੀ ਸਪੀਡ ਨਾਲ ਨਾ ਚਲਾਓ, ਪਰ ਧਿਆਨ ਨਾਲ ਦੇਖੀ ਚੱਲਿਓ ਤੁਸੀਂ Video ਨੂੰ ਅੰਤ ਤੱਕ ਦੇਖਿਓ ਜੀ ਵੀ ਕਿੰਨੇ ਵਹੀਕਲ ਲੰਘ ਗਏ ਤੇ ਕਿੰਨੀ ਕਿੰਨੀ ਸਪੀਡ ਹੋਊਗੀ ਉਹਨਾਂ ਦੀ। ਕੋਈ ਆਪਣੀ ਸਾਈਡ 'ਤੇ ਸਹੀ ਜਾ ਰਿਹਾ ਹੋਊਗਾ, ਨਹੀਂ ਤਾਂ ਸਾਰੇ ਸਪੀਡ ਓਵਰ ਸਪੀਡ 'ਚ ਹੀ ਜਾਂਦੇ ਆ। ਫਿਰ ਅਸੀਂ ਕਹਿ ਦਿੰਦੇ ਹਾਂ ਵੀ ਹਾਦਸਾ ਹੋ ਗਿਆ, ਉਹ ਫਲਾਨੇ ਇੰਨੇ ਹੋ ਗਏ।